ਦੱਸ ਵੀ ਭਾਈ ਫਿਰ ਕੀ ਰਿਪੋਰਟ ਹੈ? ਸਾਡਾ ਕਿਰਤੀ ਵੀਰ ਹੈ, 200 ਰੁਪਿਆ ਫਰਿਆਦ ਖਾਨ ਦੇ ਲਈ ਪੁੱਜਦਾ ਕਰ ਗਿਆ। ਕਿਰਤੀ ਦਾ ਧੰਨਵਾਦ, 200 ਦੇ ਮਾਣ ਫਰਿਆਦ ਲਈ ਪੁੱਜਦੇ ਹੋ ਗਏ ਹੈ। ਲਓ ਸਾਹਮਣੇ ਗਗਨ ਮਲੜੀ, ਹੈਪੀ ਪੁੱਛੋ, ਨੰਬਰ ਰੇਡਰ ਦਾ ਮੈਚ ਸਮਾਪਤ, ਜਲਾਲਾਣਾ ਜਿੱਤ ਗਈ ਭਾਈ। ਕਿਰਤੀ ਵੱਲੋਂ 200 ਰੁਪਿਆ ਫਰਿਆਦ ਖਾਨ ਲਈ ਪੁੱਜਿਆ, ਬਹੁਤ ਧੰਨਵਾਦ। ਕੋਈ ਗੱਲ ਨਹੀਂ। ਨਰੰਗ ਤੇ ਕੁੱਤੀਵਾਲ ਦਾ ਮੈਚ ਸ਼ੁਰੂ ਕਰੋ। ਰਾਜਗੜ੍ਹ ਕੁੱਬੇ ਤੇ ਥਰਾਜ, ਇਹਨਾਂ ਟੀਮਾਂ ਦਾ ਵੀ ਮੁਕਾਬਲਾ ਹੋਵੇਗਾ।
ਆਓ ਜੀ ਨਰੰਗ ਤੇ ਕੁੱਤੀਵਾਲ।
ਹੈਲੋ, ਸ਼ਹਿਰੀ ਜਟਾਣਾ ਦਾ ਸਨਮਾਨ ਕਰਮਜੀਤ ਸਤਨਾਮ ਤੇ ਸਾਡਾ ਗੁਰਪਾਲ ਦਾਣਾ, ਇਹਨਾਂ ਵੱਲੋਂ ਸ਼ਹਿਰੀ ਜਟਾਣੇ ਦਾ ਸਨਮਾਨ ਲੈ ਵੀ ਸ਼ਹਿਰੀ ਉਹ ਪ੍ਰਾਪਤ ਕਰ ਲਾ ਵੀ ਵੀਰ ਆ ਕੇ। ਸ਼ਹਿਰੀ ਜਟਾਣਿਆਂ ਵਾਲਾ ਸਾਡਾ ਭਰਾ ਜਿੱਥੇ ਆਵਾਜ਼ ਸੁਣਦਾ ਹੈ, ਕਰਮਜੀਤ ਸਤਨਾਮ ਤੇ ਗੁਰਪਾਲ ਦਾਣੇ ਵੱਲੋਂ ਸਨਮਾਨ ਹੋਵੇਗਾ। ਬਾਈ ਜੀ ਕੁੱਤੀ ਵਾਲੀ ਟੀਮ ਆ ਗਈ ਹੈ, ਨਰੰਗ ਵਾਲੇ ਭੱਜ ਕੇ ਆਓ ਯਾਰ, ਟਾਈਮ ਨਾ ਲਾਓ।
ਉਧਰਲੇ ਪਾਸੇ ਗਰਾਊਂਡ 'ਚ ਪਾਣੀ ਪਹੁੰਚਦਾ ਕਰੋ ਜੀ, ਕਿਹੜੇ ਵੀਰ ਦੀ ਡਿਊਟੀ ਆ?
ਪਾਣੀ ਪਹੁੰਚਦਾ ਕਰ ਦਿਓ। ਬਹੁਤ ਬਹੁਤ ਧੰਨਵਾਦ ਬਾਈ ਗੁਰਮੀਤ ਸਿੰਘ ਜੀ ਸਰਪੰਚ ਚਕੇਰੀਆਂ ਤੋਂ ਆਏ ਹੈ, ਅੰਗਰੇਜ਼ ਸਿੰਘ ਜੀ ਸਰਪੰਚ ਜਲਾਲਾਣਾ, ਸਾਰੀ ਟੀਮ ਬੈਠੀ ਹੈ। ਸਾਡੇ ਪੁਰਾਣੇ ਸਾਥੀ ਬਾਈ ਬਿੱਕਰ ਚਕੇਰੀਆਂ ਵਾਲਾ ਬਿੰਦਰ ਬਾਈ ਹੋਣੀ ਹੈ, ਨਾਲ ਸਾਡਾ ਨਿਰਮਲ ਸਰਾਂ ਹੈ, ਸਾਰਿਆਂ ਦਾ ਧੰਨਵਾਦ ਹੈ। ਜੇ ਨਛੱਤਰ ਸਿੰਘ ਜੀ ਸਰਪੰਚ ਦੀ ਗੱਲ ਹੋਵੇ, ਚਾਹੇ ਬਾਈ ਸੁਖਵੀਰ ਸਰਪੰਚ ਹੋਣੀ, ਵਧੀਆ ਮੇਲਾ ਭਗਵਾਨ ਸਾਡਾ ਵੀਰ, ਸਾਰੇ ਭਰਾ ਮੇਲਾ ਕਰਾਉਂਦੇ ਰਹੇ ਹੈ। ਤੇ 5 ਦਿਨ ਪਹਿਲਾਂ ਚਕੇਰੀਆਂ ਲੀਗ ਹੋਈ, ਤੇ ਵੀ ਨਿਰਮਲਾ ਫਿਰ ਕਿਵੇਂ ਲੱਗਿਆ ਪਿੰਡ ਵਾਲਿਆਂ ਨੂੰ ਕੰਮ? ਉਹ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ। ਕਾਫੀ ਸਮੇਂ ਦੇ ਗੈਪ ਤੋਂ ਬਾਅਦ ਚਕੇਰੀਆਂ ਮੇਲਾ ਹੋਇਆ, ਬੜੇ ਸੋਹਣੇ ਮੈਚ ਹੋਏ। ਉੱਥੇ ਆਹ ਕੰਮ ਨਹੀਂ ਵੀ 5-4 ਰੇਡਾਂ ਦੇ ਦਿਓ ਤੇ ਯਾਰ ਕੋਈ ਪਤਾ ਨਾ ਲੱਗੇ, ਐਨ ਸਾਰੇ ਮੈਚ ਦਾ ਪਤਾ ਲੱਗਦਾ ਵੀ ਕੌਣ ਜਿੱਤਦਾ ਤੇ ਕੌਣ ਹਾਰਦਾ ਹੈ। ਸੋ ਕਰਾਓ ਜੀ ਮੈਚ ਸ਼ੁਰੂ ਜਲਦੀ ਦੇ ਨਾਲ। ਲੈ ਵੀ ਪਾਲਾ, ਉਹ ਪਾਲਾ, ਅਬ ਦੇਰੀ ਨਹੀਂ ਹੋਗੀ ਮੈਚ ਮੇਂ ਇਸੇ ਵੇਲੇ। ਕੁੱਤੀ ਵਾਲੀ ਟੀਮ ਜਿਹੜੀ ਹੈ ਰਜੀਬ, ਉਹ ਜਲਾਲਾਣੇ ਪਿੰਡ ਵਾਲੇ ਪਾਸੇ ਹੈ ਤੇ ਨਰੰਗ ਪਿੰਡ ਦੇ ਮੁੰਡੇ ਉੱਡਾਂ ਵਾਲੀ ਸਾਈਡ। ਪਹਿਲੀ ਕਬੱਡੀ ਪਾਉਣ ਦੇ ਲਈ ਮੁੰਡਾ ਇਸ ਸਮੇਂ ਕੁੱਤੀ ਵਾਲੀ ਟੀਮ ਵੱਲੋਂ ਪਹਿਲੀ ਕਬੱਡੀ ਪੈਂਦੀ ਹੈ ਤੇ ਕਰਦੇ ਜ਼ਿਕਰ ਸੁਣਿਆ।
ਉਧਰਲੇ ਪਾਸੇ ਕਦੇ ਪਹਿਲੀ ਕਬੱਡੀ ਪਾਉਣ ਦੇ ਲਈ ਬੋਡਾ ਕਦੇ ਕੁੱਤੀਵਾਲ ਦੀ ਧਰਤੀ ਦਾ ਕਦੇ ਵਧਿਆ ਹੋਇਆ ਹੈ। ਸਾਹਮਣੇ ਕਦੇ ਜਾਫੀ ਦੇਖਾਂਗੇ, ਚਾਰ ਤਿਆਰ ਬਰ ਤਿਆਰ ਹੈ, ਕਦੇ ਪੈ ਗਈ ਕਬੱਡੀ ਹੈ। ਹਲਕਾ ਦਾ ਟੱਚ ਪੁਆਇੰਟ ਜਿਹੜਾ ਧਾਵੀ ਦੇ ਕਦੇ ਖਾਤੇ ਕਦੇ ਜੁੜ ਗਿਆ ਮੇਰੇ ਵੀਰੋ।
ਅਮਨ ਕੁੱਤੀਵਾਲ ਪਿੰਡ ਦਾ ਤਗੜਾ ਨੰਬਰ ਜੁੜ ਗਿਆ। ਬਿੱਲਾ ਖੋਖਰ ਵਾਲਾ, ਇੰਦਰਮਲ ਭਲਵਾਨ, ਜੱਸਾ ਖੋਖਰ, ਜੱਸਾ ਮਾਖਾ ਜੋੜੀ ਪ੍ਰਸਿੱਧ ਰਹੀ ਗਰਾਊਂਡਾਂ ਵਿੱਚ। ਲਓ ਬਿੱਲਾ ਖੋਖਰ ਪਿੰਡ ਵਾਲਾ ਨਰੰਗ ਦੀ ਟੀਮ ਵੱਲੋਂ ਕਬੱਡੀ ਪਾਉਣ ਦੇ ਲਈ ਵੱਧ ਗਿਆ। ਪਈ ਹੋਈ ਰੇਡ ਹੈ, ਕੁੱਤੀ ਵਾਲ ਪਿੰਡ ਦਾ ਕਾਲੂ ਹੈ, ਨਾਲ ਸੀਤੂ ਹੈ, ਨਾਲ ਜੱਗੂਆ ਹੈ, ਪੰਮਾ ਕੁੱਤੀ ਵਾਲ ਪਿੰਡ ਦਾ ਪੰਮਾ ਮੇਰੇ ਮਿੱਤਰੋ ਕਰਦਾ ਹੋਇਆ ਕਮਾਲ ਖੇਡ ਦੇ ਮੈਦਾਨ ਦੇ ਵਿੱਚ, ਲਾਉਂਦਾ ਹੋਇਆ ਜੱਫਾ ਤੇ ਨੰਬਰ ਜਾਫੀਆਂ ਦਾ। ਲੱਖੇ ਦੀ ਰੇਡ ਤੇ ਕਰ ਵੀ ਰਜੀਵ ਗੱਲ।
ਉਧਰਲੇ ਪਾਸੇ ਕਹਿੰਦੇ ਆਪਾਂ ਦੇਖਾਂਗੇ ਕੁੱਤੇਵਾਲ ਦੀ ਧਰਤੀ ਦਾ ਕਦੇ ਲੱਖਾ ਕਦੇ ਔਰ ਕਦੇ ਕਬੱਡੀ ਪਾਉਣ ਦੇ ਲਈ ਕਦੇ ਵਧਿਆ ਹੋਇਆ ਹੈ। ਖੇਡਦੇ ਕਦੇ ਮੈਦਾਨ ਦੇ ਅੰਦਰ ਆਪਾਂ ਦੇਖਾਂਗੇ ਆਹ ਉੜਦੀ ਮਾਂ ਮਿੱਟੀ ਦੀ ਧੂੜ ਹੈ, ਕਬੱਡੀ ਕਬੱਡੀ ਕਰਦਾ ਜਾਫੀ ਕਹਿੰਦੇ ਤਿੰਨ ਸਾਹਮਣੇ। ਉਧਰਲੇ ਪਾਸੇ ਬੱਲੇ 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 ਬੱਲੇ, ਆਓ ਆਪਾਂ ਦੇਖਾਂਗੇ ਪੁਆਇੰਟ ਜਿਹੜਾ ਕਹਿੰਦੇ
ਰੇਡਰ ਦਾ।
ਅਗਲੇ ਮੈਚ ਲਈ ਰਾਜਗੜ੍ਹ ਕੁੱਬੇ ਤੇ ਥਰਾਜ ਦੀਆਂ ਟੀਮਾਂ ਆ ਗਈਆਂ। ਰੇਡਰ ਬਲਜੀਤ ਗਰਾਊਂਡ ਤੋਂ ਬਾਹਰ ਚੈੱਕ ਕਰ ਲਓ ਦੋਨੇ ਟੀਮਾਂ। ਥਰਾਜ ਹਰਿਆਣਾ ਜ਼ਿਲ੍ਹੇ ਸਰਸੇ ਦਾ ਮਾਣ ਹੈ, ਜਦੋਂ ਵੀ ਮੁੰਡੇ ਜਾਂਦੇ ਆ ਸਿਰਾ ਕਰਾਉਂਦੇ ਆ। ਇਹਨਾਂ ਦਾ ਮੈਚ ਜਿਹੜਾ ਉਹ ਖੇਡਿਆ ਜਾਊਗਾ ਰਾਜਗੜ੍ਹ ਕੁੱਬਿਆਂ ਨਾਲ। ਇਹ ਟੀਮਾਂ ਜਿਹੜੀਆਂ ਆਪਦੇ ਰੇਡਰ ਬਾਹਰ ਚੈੱਕ ਕਰ ਲੈਣ। ਲਓ ਸਾਹਮਣੇ ਸੀਤ ਕੋਸ਼ਿਸ਼ ਕਰ ਰਿਹਾ ਪਰ ਟੱਚ ਡਬਲ ਤੇ ਨੰਬਰ ਰੇਡਰ ਦਾ। ਸਾਊਂਡ ਵਾਲੇ ਹੂਟਰ ਵਾਲੇ ਵੀਰ ਨੂੰ ਬੇਨਤੀ ਹੈ, ਬਾਬਾ ਜੀ ਧਿਆਨ ਢੇਰੀਆਂ ਤੇ ਰੱਖ, ਲੰਬੀ ਨਾ ਜਾ। ਰੇਡ ਅਮਨ ਦੀ ਬੋਲ ਸਾਡੇ ਰਜੀਵ ਦੇ।
ਉਧਰਲੇ ਪਾਸੇ ਕਹਿੰਦੇ ਅਮਨ ਦੀ ਕਹਿੰਦੇ ਰੇਡ ਪੈ ਗਈ ਆ, ਮੁੰਡਾ ਕਹਿੰਦੇ ਕੁੱਤੇ ਵਾਲ ਦੀ ਧਰਤੀ ਦਾ। ਉਧਰਲੇ ਪਾਸੇ ਕਹਿੰਦੇ ਹੋਈ ਹੱਥ ਜੋੜੀ, ਸਾਹਮਣੇ ਮੁੰਡਾ ਬਾਟਾ ਵੜਦਾ ਤੁਰਿਆ ਆਉਂਦਾ। ਪੁਆਇੰਟ ਕਹਿੰਦੇ ਧਾਵੀ ਦਾ। ਰੇਡ ਪਾਉਣ ਦੇ ਲਈ ਕਹਿੰਦੇ ਬਿੱਲਾ ਕਹਿੰਦੇ ਫੇਰ ਖੇਡਦੇ ਮੈਦਾਨ ਦੇ ਅੰਦਰ ਕਹਿੰਦੇ ਵਧਿਆ ਹੋਇਆ ਹੈ। ਉਧਰਲੇ ਪਾਸੇ ਕਹਿੰਦੇ ਕੁੱਤੀ ਵਾਲ ਪਿੰਡ ਹੈ, ਆਓ ਜਾਫੀ ਕਹਿੰਦੇ ਤਿਆਰ ਬਰ ਤਿਆਰ ਹੈ। ਉਹ ਸਾਹਮਣੇ ਬੱਲੇ ਬੱਲੇ ਹੋ ਗਿਆ ਹੈ। ਏ ਉਹ ਬੱਲੇ ਬੱਲੇ ਬੱਲੇ, ਉਹ ਪਿੰਡ ਵਾਲਿਓ ਮਾਰ ਦਿਓ ਫਿਰ ਤਾੜੀ ਤੂੜੀ।
ਸੀਤੋ ਸੀਤੋ
ਠਾ ਠਾ ਹੋਈ ਪਈ ਐ ਜੱਟਾ, ਮੇਲਾ ਜਲਾਲ ਵਾਲੇ ਚੱਲਦਾ ਤਾਂ ਹੋਈ ਪਈ ਐ। ਉਧਰਲੇ ਪਾਸੇ ਚੱਲਦੇ ਮੈਚ ਦੇ ਵਿੱਚੋਂ ਕੁੱਤੀਵਾਲ ਦੀ ਟੀਮ ਜੇਤੂ ਹੈ, ਨੋਟ ਕਰ ਲਓ ਜੀ। ਚੱਲਦੇ ਮੈਚ ਦੇ ਵਿੱਚੋਂ ਕੁੱਤੀਵਾਲ ਦੀ ਟੀਮ ਜਿਹੜੀ ਜੇਤੂ ਹੈ। ਮੰਗੇ ਬਾਈ ਅਗਲੇ ਮੈਚਾਂ ਦੀਆਂ ਟੀਮਾਂ ਨੂੰ ਆਪਾਂ ਸੱਦਾ ਦਈਏ, ਇਸ ਤੋਂ ਉੱਪਰਲੇ ਮੈਚ ਦੀਆਂ ਟੀਮਾਂ। ਚੱਲਦੇ ਮੈਚ ਦੇ ਵਿੱਚੋਂ ਕਹਿੰਦੇ ਕੁੱਤੀਵਾਲ ਦੀ ਟੀਮ ਕਹਿੰਦੇ ਜੇਤੂ ਹੈ। ਅਗਲੇ ਮੈਚ ਦੀਆਂ ਟੀਮਾਂ।
ਹਰਮਨ ਬੁਲਟ ਜਿੱਥੇ ਆਵਾਜ਼ ਸੁਣਦਾ ਕਰੇ ਮੇਰੇ ਨਾਲ ਸੰਪਰਕ ਕਰੇ। ਵੇਟ ਕਮੇਟੀ ਕੋਲੇ ਹਰਮਨ ਬੁਲਟ।
ਆਓ ਜੀ ਉਧਰਲੇ ਪਾਸੇ ਕਹਿੰਦੇ ਥਰਾਜ ਤੇ ਨਾਲ ਕਹਿੰਦੇ ਰਾਜਗੜ੍ਹ ਕੁੱਬਾ, ਦੋਨੋਂ ਟੀਮਾਂ ਦੇ ਦਰਮਿਆਨ ਕਹਿੰਦੇ ਚੋਟੀ ਦਾ ਮੁਕਾਬਲਾ ਕਹਿੰਦੇ ਸ਼ੁਰੂ ਹੋਣ ਲੱਗਿਆ ਹੈ।
ਸ਼ੁਰੂ ਹੋਣ ਲੱਗਿਆ। ਸਾਡੇ ਕਮੇਟੀ ਮੈਂਬਰਾਂ ਦਾ ਧੰਨਵਾਦ ਦਰਸ਼ਨ ਸਿੰਘ ਜੀ ਜੈਲਦਾਰ, ਮਨੂ ਕਬੱਡੀ ਖਿਡਾਰੀ, ਲਵੀ ਰਹਿਲੋਤ, ਫਰਿਆਦ ਖਾਨ, ਹਰਮਨ, ਹਰਦੀਪ, ਰਜੇਸ਼ ਪੁੱਕੀ, ਪ੍ਰੇਮ ਭਰਾ ਸਾਡਾ ਰਸ਼ਣੀ, ਕੁਲਦੀਪ ਜੋਨੀ, ਜਸ਼ਨ, ਸੋਨੂ, ਹਣੀ, ਖੁਸ਼ੀ, ਰਾਹੁਲ, ਕੁਲਵਿੰਦਰ ਮਾਨਕ, ਬਿੰਦਰ, ਸ਼ੰਟੀ, ਰਜਿੰਦਰ ਜੈਲਦਾਰ, ਮਣੀ ਭਰਾ ਸੰਦੀਪ, ਖੁਸ਼ਮਨ, ਜਸ਼ਨ ਤੇ ਖਾਨ ਨਾਲ ਸਾਡਾ ਹਰਮਨ ਬੁਲਟ ਪਿਆਰਾ ਵੀਰਾ, ਸਾਰਿਆਂ ਦਾ ਧੰਨਵਾਦ। ਬੁਲਟ ਦੇਖ ਲਈ ਯਾਰ ਜੇ। ਹਾਂ, ਜਿਹੜੀ ਟੀਮ ਥਰਾਜ ਦੀ ਹੈ ਉਹ ਮੁੰਡੇ ਚਲੇ ਗਏ ਐ ਔਡਾ ਵਾਲੀ ਸਾਈਡ, ਤੇ ਰਾਜਗੜ੍ਹ ਕੁੱਬੇ ਦੀ ਟੀਮ ਜਿਹੜੀ ਹੈ ਉਹ ਜਲਾਲ ਵਾਲੇ ਪਿੰਡ ਵਾਲੇ ਪਾਸੇ ਹੈ।
ਪਹਿਲੀ ਕਬੱਡੀ ਕਾਲੀ ਕੁੱਬਿਆਂ ਵਾਲਾ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਗਿਆ। ਉਧਰਲੇ ਪਾਸੇ ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਐ। ਹਰਿਆਣੇ ਤੇ ਪੰਜਾਬ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਕਰਦੇ, ਟੀਮਾਂ ਦੋਨੋਂ ਚੰਗੀਆਂ। ਆ ਬਾਲੀ ਐ ਥਰਾਜ ਪਿੰਡ ਵਾਲਾ ਗੁਰਪਾਲ ਸਿੰਘ ਕਰਦਾ ਟਰਾਈ, ਲੱਗਦਾ ਯੋਰ ਹੁੰਦੀ ਐ ਬੱਲੇ ਬੱਲੇ। ਲਓ ਸਾਹਮਣੇ ਮੇਰੇ ਪੰਜਾਬੀ ਵੀਰੋ, ਪਹਿਲੀ ਰੇਡ ਤੇ ਜੱਫ ਲੱਗ ਗਿਆ, ਨੰਬਰ ਜਾਫੀਆਂ ਦਾ, ਰੇਡ ਕਾਲੇ ਦੀ ਬੋਲ ਰਜੀਵ ਦੀ।
ਉਧਰਲੇ ਪਾਸੇ ਕਹਿੰਦੇ ਥਰਾਜ ਵਾਲਾ ਕਹਿੰਦੇ ਕਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਕਹਿੰਦੇ ਸਿੱਖੀ ਸਰੂਪ ਦੇ ਵਿੱਚ ਕਹਿੰਦੇ ਵਧਿਆ ਹੋਇਆ ਮੇਰੇ ਮਿੱਤਰੋ, ਵੀ ਬੰਦ ਬੰਦ ਕਟਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ, ਮੇਰਾ ਪੰਥ ਖਾਲਸਾ ਭਲਿਆ ਹੈ ਛਾਵੇਂ ਤਲਵਾਰਾਂ ਦੇ। ਉਧਰਲੇ ਪਾਸੇ ਆਪਾਂ ਦੇਖਾਂਗੇ ਰਾਜਗੜ੍ਹ ਕੋਬੇ ਵਾਲਾ, ਪਰ ਸਾਹਮਣੇ ਕਾਲਾ ਕਹਿੰਦੇ ਬਾਟਾ ਵੜਦਾ ਤੁਰਿਆ ਆਉਂਦਾ ਹੈ। ਪੁਆਇੰਟ ਜਿਹੜਾ ਰੇਡਰ ਦਾ ਕਬੱਡੀ ਪਾਉਣ ਦੇ ਲਈ ਬਗੇ ਬਾਈ ਚੱਕ ਬੈਕ ਤੇ ਕਰ ਮੁੰਡੇ ਦੀ ਗੱਲ।
ਲਓ ਸਾਹਮਣੇ ਰਾਜਗੜ੍ਹ ਕੁੱਬਿਆਂ ਵਾਲਾ ਮੁੰਡਾ ਕਬੱਡੀ ਪਾ ਰਿਹਾ ਹੈ। ਮਹਿਮਾ ਸਵਾਈ ਤੇ ਪੰਨੀ ਵਾਲਾ ਰੁਲਦੂ, ਸ਼ਿਮਲਾ ਤੇ ਮੌਜੀਆ, ਉਦੋਂ ਬਾਅਦ ਖੋਖਰ ਬਠਿੰਡਾ ਤੇ ਖੋਖਰ ਖੁਰਦ ਕਾਲਿਆਣੀ ਨੂੰ ਬਾਈ ਹੈ। ਇਹ ਟੀਮਾਂ ਨੋਟ ਕਰ ਲੈਣ। ਲਓ ਸਾਹਮਣੇ ਕਬੱਡੀ ਪੈ ਗਈ ਹੈ, ਨੰਬਰ ਜਾਫੀਆਂ ਦਾ। ਪੁਆਇੰਟ ਕਹਿੰਦੇ ਇਸ ਸਮੇਂ ਕਾਲੂ ਹੈ ਥਰਾਜ ਪਿੰਡ ਦਾ। ਨਿੰਮਾ ਵੀ ਭਰਾ ਆਇਆ ਹੋਇਆ ਥਰਾਜ ਵਾਲਾ, ਬੇਅੰਤ ਕੋਚ ਦੇ ਚਰਚੇ ਹੁੰਦੇ ਆ। ਜਿੰਨੇ ਵੀ ਇਲਾਕੇ ਦੀ ਸੰਗਤ ਆਈ ਹੈ, ਸਾਰਿਆਂ ਦਾ ਧੰਨਵਾਦ ਕਰਦੇ ਆ। ਆਓ ਸਾਹਮਣੇ ਕਬੱਡੀ ਪੈ ਗਈ ਹੈ। ਸਾਡਾ ਪਰਮਵੀਰ ਵੀ ਜੁੜਿਆ ਅੱਜ ਦੇ ਮੇਲੇ ਤੇ, ਪਰਮ ਭਰਾ ਦਾ ਵੀ ਧੰਨਵਾਦ ਕਰਦੇ ਆ। ਜਿੰਨੇ ਵੀ ਜਲਾਲ ਵਾਲੇ ਵੀਰ ਹੈ, ਸਾਰਿਆਂ ਦਾ ਧੰਨਵਾਦ। ਲਓ ਨੰਬਰ ਮਨਪ੍ਰੀਤ ਥਰਾਜ ਵਾਲਾ ਆਪਦੀ ਟੀਮ ਦੇ ਲਈ ਜੋੜ ਗਿਆ। ਅਗਲੀ ਕਬੱਡੀ ਤੇ ਕਰੀ ਰਜੀਵ ਗੱਲ।
ਉਧਰਲੇ ਪਾਸੇ ਕਹਿੰਦੇ ਰਾਜਗੜ੍ਹ ਕੁੱਬੇ ਵਾਲੀ ਧਰਤੀ ਦਾ ਮੁੰਡਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਓ ਮੁੰਡੇ ਦੇ ਕਹਿੰਦੇ ਡੌਲੇ ਫੜਕਦੇ ਆ, ਮੈਨੂੰ ਲੱਗਦਾ ਵੀ ਫੜਕਦੇ ਡੌਲੇ ਕੁਝ ਕਰਵਾਉਣਗੇ। ਉਹ ਜਾਫੀ ਤੇ ਰੇਡਰ ਜਦੋਂ ਟਕਰਾਉਣਗੇ ਸਾਹਮਣੇ।
ਗਜਨੀ ਹੈ ਇਹ ਹੈ, ਕਹਿੰਦੇ ਗਿਲਜੇ ਵਾਲੀ ਆ ਗਜਨੀ, ਕਦੇ ਖੇਡਦਾ ਓਪਨ ਦੇ ਕਦੇ ਖੇਡਦਾ ਵਜਨੀ, ਐਨ ਜੱਫਾ ਲਾ ਕੇ ਧੰਨ ਧੰਨ ਕਰਾ ਗਿਆ। ਰੇਡ ਸੰਦੀਪ ਨੇ ਪਾਤੀ ਹੈ। ਥਰਾਜ ਪਿੰਡ ਦੀ ਟੀਮ ਹੈ, ਵੱਡੇ ਵੱਡੇ ਕੱਪਾਂ ਦੇ ਮੁੰਡਿਆਂ ਨੇ ਚਰਚੇ ਕਰਾਏ ਹੈ। ਲਓ ਸੰਦੀਪ ਥਰਾਜ ਪਿੰਡ ਦਾ ਕਬੱਡੀ ਪਾ ਰਿਹਾ। ਇਧਰਲੇ ਪਾਸੇ ਨੰਬਰ ਰੇਡਰ ਦੀ ਟੀਮ ਦੇ ਹਿੱਸੇ ਵਿੱਚ ਆ ਜੁੜਿਆ। ਮੈਚ ਸਮਾਪਤ ਤੇ ਥਰਾਜ ਵਾਲੇ ਮੁੰਡੇ ਜਿੱਤ ਗਏ ਹੈ। ਨੰਬਰ ਰੇਡਰ ਦਾ, ਥਰਾਜ ਦੀ ਟੀਮ ਜਿੱਤ ਰਹੀ ਹੈ। ਆਓ ਜੀ ਅਗਲਾ ਮੈਚ ਮਹਿਮਾ ਸਵਾਈ ਤੇ ਪੰਨੀ ਵਾਲਾ ਰੁਲਦੂ, ਸ਼ਿਮਲਾ ਤੇ ਮੌਜੀਆ, ਖੋਖਰ ਬਠਿੰਡਾ ਤੇ ਖੋਖਰ ਖੁਰਦ।
ਆਓ ਜੀ ਮਹਿਮਾ ਸਮਾਈ ਤੇ ਨਾਲ ਰੁਲਦੂ ਪੰਨੀ ਵਾਲੀ ਦੀਆਂ ਟੀਮਾਂ। ਆਓ ਜੀ ਮਹਿਮਾ ਸਮਾਈ ਤੇ ਨਾਲ ਕਿਤੇ ਰੁਲਦੂ ਪੰਨੀ ਵਾਲੀ ਦੀ ਟੀਮਾਂ। ਆ ਜਿਹੜਾ ਮੈਚ ਖੇਡਿਆ ਜਾਵੇਗਾ, ਦੋਨੋਂ ਟੀਮਾਂ ਜਲਦੀ ਦੇ ਨਾਲ, ਹੁਣ ਆਪਾਂ ਸਮਾਂ ਨਾ ਲਾਈਏ ਲੈ ਵੀ ਜਿਵੇਂ ਟੀਮਾਂ ਨੂੰ ਵਾਜਾ ਵੱਜਦੀ ਹੈ ਨਾ, ਅੱਧਾ ਸਕਿੰਟ ਪਹਿਲਾਂ ਹੀ ਆ ਜਾ ਕਰੋ ਗਰਾਊਂਡ ਦੇ ਵਿੱਚ, ਬੇਨਤੀ ਹੈ। ਮਹਿਮਾ ਸਮਾਈ ਤੇ ਨਾਲ ਕਹਿੰਦੇ ਰੁਲਦੂ ਪੰਨੀ ਵਾਲੀ ਦੀ ਟੀਮ, ਇਹਨਾਂ ਦੇ ਦਰਮਿਆਨ ਮੈਚ ਖੇਡਿਆ ਜਾਵੇਗਾ।
ਹੈਲੋ, ਇਹ ਤਾਂ ਸਾਡਾ ਹੈਂਡੀਕੈਪਡ ਵੀਰ ਹੈ ਜਸਪ੍ਰੀਤ ਮੱਲੇ ਵਾਲਾ, ਸੁਬਾਹ ਤੋਂ ਲੈ ਕੇ ਇਸ ਗਰਾਊਂਡ ਦੇ ਵਿੱਚ ਉਹ ਗਿਆ ਸੇਵਾ ਕਰ ਰਿਹਾ, ਉਹ ਵੀ ਦਰਸ਼ਕਾਂ ਦੀ ਕਚਹਿਰੀ 'ਚ ਗੇੜਾ ਲਾਊਗਾ। ਸਾਰਿਆਂ ਨੇ ਉਹਦਾ ਵੀ ਮਾਨ ਸਨਮਾਨ ਜ਼ਰੂਰ ਕਰਨਾ ਹੈ। ਦਰਸ਼ਨ ਸਿੰਘ ਜੀ ਜੈਲਦਾਰ ਉਹਦਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਲੈਣ ਆ ਕੇ ਪ੍ਰਬੰਧਕਾਂ ਵੱਲੋਂ, ਕਮੇਟੀ ਵਾਲੇ ਮੁੰਡਿਆਂ ਵੱਲੋਂ ਵੱਡੇ ਕੱਪ ਨਾਲ ਮਾਨ ਸਨਮਾਨ ਜਿਹੜਾ ਦਰਸ਼ਨ ਸਿੰਘ ਜੀ ਜੈਲਦਾਰ ਦਾ ਹੋਵੇਗਾ। ਪੰਨੀ ਵਾਲਾ ਰੁਲਦੂ ਦਾ ਮੈਚ ਮਹਿਮਾ ਸਵਾਈ ਨਾਲ।
ਆਓ ਜੀ ਮਹਿਮਾ ਸਵਾਈ ਦੇ ਨਾਲ ਰੁਲਦੂ ਪੰਨੀ ਵਾਲਾ।
ਰੁਲਦੂ ਪੰਨੀ ਵਾਲੀ ਦੀ ਟੀਮ ਆ ਗਈ ਹੈ। ਮਹਿਮਾ ਸਮਾਈ ਵਾਲੇ ਮੁੰਡੇ ਕਿੱਥੇ ਆ? ਮਹਿਮਾ ਸਮਾਈ ਵਾਲੇ ਮੁੰਡੇ।
ਬਾਈ ਗੁਰਮੀਤ ਸਿੰਘ ਜੀ ਸਰਪੰਚ ਚਕੇਰੀਆਂ, ਬਹੁਤ ਵੱਡਾ ਧੰਨਵਾਦ ਆ, ਵੱਡੇ ਮਾਨ ਸਨਮਾਨ ਜਿਹੜੇ ਪੰਜਾਬੀ ਬੋਲਾਂ ਦੇ ਲਈ ਕਰਦੇ ਆ ਬਾਈ ਗੁਰਮੀਤ ਸਿੰਘ ਜੀ ਸਰਪੰਚ ਚਕੇਰੀਆਂ। ਪਿਛਲੇ ਦਿਨੀ ਸੰਡੇ ਨੂੰ ਚਕੇਰੀਆਂ ਵਿੱਚ ਔਢਾਂ ਡੱਬ ਵਾਲੀ ਤੇ ਵੱਡਾ ਗੁੜਾ ਬਲਾਕ ਦੀ ਲੀਗ ਦੇ ਮੈਚ ਹੋਏ, ਬਹੁਤ ਸੋਹਣਾ ਮੇਲਾ ਹੋਇਆ। ਸਾਡੇ ਜਿੰਨੇ ਵੀ ਸੱਜਣ ਹੈ, ਗਮਦੂਰ ਸਿੰਘ ਜੀ ਮਹਾਰਾਜਕਾ, ਕਾਲਾ ਮਹਾਰਾਜਕਾ ਜੀ, ਦੀਪਾ ਮਹਾਰਾਜਕਾ, ਜੰਟਾ ਮਹਾਰਾਜਕਾ, ਗੋਰਾ ਬਾਈ ਹੈ, ਜਸਵੰਤ ਸਿੰਘ ਉਪ ਸਰਪੰਚ, ਦੀਪਾ ਸਿੰਘ ਜੀ, ਸਾਊ ਸਿੰਘ ਜੀ, ਜਗਵਿੰਦਰ ਸਿੰਘ ਜੀ, ਇਕਬਾਲ ਸਿੰਘ ਜੀ, ਗੁਰਾ ਸਿੰਘ ਜੀ, ਕਾਕਾ ਸਿੰਘ ਜੀ, ਸਤਪਾਲ ਸਿੰਘ ਜੀ, ਗੁਰਮੁਖ ਸਿੰਘ ਜੀ, ਧੰਨਵਾਦ। ਜਿੰਨੇ ਵੀ ਪ੍ਰਬੰਧਕ ਵੀਰ ਆ ਸਾਡੇ, ਸ਼ੁਰੂ ਕਰਾਓ ਜੀ ਮੈਚ।
ਆਓ ਜੀ ਮਹਿਮਾ ਸਮਾਈ ਵਾਲੇ ਬਾਕੀ ਰਹਿੰਦੇ ਪਲੇਅਰ ਕਿੱਥੇ ਆ ਜੀ? ਇੰਨਾ ਸਮਾਂ ਨਹੀਂ, ਬੇਨਤੀ ਹੈ।
ਹੈਲੋ ਮਹਿਮਾ ਸਵਾਈ ਜਲਦੀ ਆਓ ਜੀ। ਅੰਗਰੇਜ਼ ਸਿੰਘ ਜੀ ਸਰਪੰਚ, ਜਸਵਿੰਦਰ ਸਿੰਘ ਜੀ ਸਾਬਕਾ ਸਰਪੰਚ, ਅਮਨਦੀਪ ਪਾਲੀ ਜੀ ਸਾਬਕਾ ਸਰਪੰਚ, ਬੰਤਾ ਸਿੰਘ ਜੀ ਬੜਿੰਗ, ਸਟਿਪਣੀ ਜੰਡਾ ਵਾਲਾ ਗਰਾਊਂਡ ਜਾਵੇ ਬਈ ਜਲਦੀ ਦੇ ਨਾਲ। ਗੁਰਤੇਜ ਨਿੱਕਾ ਹੇਅਰ ਸਲੂਨ ਜੀ, ਬਾਲਾ ਸਿੰਘ ਜੀ, ਬਾਬਾ ਮਹਿੰਦਰਨਾਥ ਜੀ, ਸੁਖਦੇਵ ਸਿੰਘ ਸੁੱਖੀ ਜੀ, ਜੱਗੂ ਸਿੰਘ ਜੀ, ਹਰਮੀਤ ਮਿਸਤਰੀ ਜੀ, ਸੰਦੀਪ ਇੰਦਲ ਜੀ, ਠਾਣਾ ਮਿਸਤਰੀ ਜੀ, ਜਗਤਾਰ ਸਿੰਘ ਜੱਗਾ ਡਿਪੂ ਹੋਲਡਰ, ਕਾਲੀ ਟੇਲਰ, ਜਗਸੀਰ ਪ੍ਰਧਾਨ, ਗੁਰਮੀਤ ਬਿਜਲੀ ਵਾਲਾ, ਜੱਗਾ ਸਿੰਘ ਗੁਰੀ, ਸਾਡਾ ਵੀਰ ਮੰਦਰ ਸਿੰਘ ਜੀ। ਜਲਦੀ ਸ਼ੁਰੂ ਕਰੋ ਜੀ ਮੈਚ। ਸਾਰੇ ਪਿੰਡ ਦਾ ਧੰਨਵਾਦ ਹੈ। ਕ੍ਰਿਸ਼ਨ ਵਾਟਰ ਬਾਕਸ ਵਾਲੇ ਵੀਰ ਦਾ ਵੀ ਧੰਨਵਾਦ। ਬਾਈ ਜੇ ਕਿਸੇ ਦਾ ਨਾਂ ਰਹਿ ਗਿਆ ਬੋਲਣ ਕੰਨੀ ਉਹਦਾ ਮਾਫੀ ਚਾਹੁੰਦੇ ਆ, ਪਰ ਹੁਣ ਆ ਨਾਮ ਵਾਲੀ ਲਿਸਟ ਲੈ ਲਓ ਭਰਾ ਬਣ ਕੇ। ਸਾਰੀ ਕਮੇਟੀ ਦਾ ਧੰਨਵਾਦ। ਦਲਸ਼ਨ ਜੈਲਦਾਰ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰੀ ਕਮੇਟੀ ਵੱਲੋਂ ਮਾਣ ਸਨਮਾਨ, ਲੰਗਰ ਦੀ ਜੋ ਸੇਵਾ ਕੀਤੀ ਹੈ, ਗਰਾਊਂਡ ਵੀ ਤਿਆਰ ਕੀਤਾ ਹੈ, ਜੈਲਦਾਰ ਫੈਮਿਲੀ ਦਾ thank you. ਸਾਰੇ ਕਲੱਬ ਦਾ ਇੱਕ ਵਾਰ ਤੋਂ ਫੇਰ ਧੰਨਵਾਦ। ਹੁਣ 10-12 ਮੈਚ ਰਹਿ ਗਏ, ਕੱਲੀ ਕਬੱਡੀ ਬੋਲ ਲੈਣ ਦਿਓ ਵੀਰ ਬਣ ਕੇ, ਲਿਸਟਾਂ ਬੰਦ ਕਰ ਦਿਓ, ਨਹੀਂ ਤੇ ਫਿਰ 11 ਵੱਜ ਜਾਣੇ ਆ। ਬਹੁਤ ਬਹੁਤ ਧੰਨਵਾਦ ਸਾਰੇ ਜਲਾਲਣੇ ਪਿੰਡ ਦਾ, ਬਹੁਤ ਬਹੁਤ thank you.
ਉਧਰਲੇ ਪਾਸੇ ਜਿਹੜੀ ਟੀਮ ਕਹਿੰਦੇ ਗੌਂਡਾ ਵਾਲੀ ਸਾਈਡ ਹੈ ਆ ਗਈ ਹੈ ਰੁਲਦੂ ਪੰਨੀ ਵਾਲੀ ਦੀ, ਔਰ ਜਿਹੜੀ ਪਿੰਡ ਵਾਲੇ ਪਾਸੇ ਟੀਮ ਹੈ ਮਹਿਮਾ ਸਮਾਈ ਦੀ। ਪਹਿਲੀ ਰੇਡ ਦੇ ਉਧਰਲੇ ਪਾਸੇ ਕਹਿੰਦੇ ਮਹਿਮਾ ਸਮਾਈ ਵਾਲੇ ਚੋਬਰ ਨੇ, ਉਹ ਕਹਿੰਦੇ ਗੱਡਾ ਕਹਿੰਦੇ ਡਾਈਆਂ ਤੇ ਕਰਤਾ, ਬੱਲੇ ਬੱਲੇ ਕਹਿੰਦੇ ਹੋਈ ਪਈ ਹੈ। ਆਓ ਸਾਹਮਣੇ ਉਧਰਲੇ ਪਾਸੇ ਕਹਿੰਦੇ ਰਾਮਪੁਰ ਵਾਲੇ ਕਾਲੂ ਦਾ ਵੀ ਕਹਿੰਦੇ ਧੰਨਵਾਦ ਹੈ, ਕਲੀ ਤੇ ਕਹਿੰਦੇ ਫੋੜੇ ਦੀ ਕਹਿੰਦੇ ਸੇਵਾ ਕਰਦਾ ਹੈ, ਧੰਨਵਾਦ ਹੈ। ਉਧਰਲੇ ਪਾਸੇ ਮੂਵ ਸਪਰੇ ਪੁੱਜਦੀ ਕਰੋ ਜੀ, ਮੂਵ ਸਪਰੇ ਲੈ ਵੀ।